2,99,000 ਦੀ 17 ਮਾਡਲ ਲੈ ਜਾਓ ਆਪਣੇ ਭਰਾ ਕੋਲੋਂ ਬਾਈ।
ਕਰ ਦਾਂਗੇ।
4.5 ਲੱਖ ਰੁਪਏ ਦੀ 7 ਸੀਟਰ ਲੈ ਜਾਓ ਯਾਰ ਆਪਣੇ ਭਰਾ ਕੋਲੋਂ ਯਾਰ।
ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ ਵੀਰੇ ਕਾਰ।
ਹੋਰ ਦੱਸੋ ਬਾਈ, 4.5 ਲੱਖ ਰੁਪਏ ਦੀ ਆ ਲੈ ਜਾਓ, ਸਵਿਫਟ ਦੇ ਰੇਟ 'ਚ ਹੀ ਲੈ ਜਾਓ। ਤੇ
ਇਹਦਾ ਵੀਰੇ ਆਪਾਂ 3,80,000 ਰੁਪਏ ਦੀ, 2016।
ਮਾਡਲ ਕਿੰਨਾ ਸੀ ਜੀ? ਨਹੀਂ, ਰੇਟ ਤੁਸੀਂ ਭੁਲੇਖਾ ਖਾ ਗਏ, ਘੱਟ ਦੱਸੀ ਜਾਂਦੇ ਆ।
ਵੀਰੇ ਕੋਈ
3 ਲੱਖ 80,000।
80,000 ਰੁਪਏ।
ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਦੁਬਾਰਾ ਫੇਰ ਤੁਹਾਡੇ ਸਾਰਿਆਂ ਵਾਸਤੇ ਵੀਰੇ ਨਵੀਆਂ ਗੱਡੀਆਂ ਦਾ ਸਟਾਕ ਲੈ ਕੇ ਆਏ। ਇੱਕ ਵਾਰੀ ਚੈੱਕ ਕਰੀ ਸਾਰੇ ਭਰਾਵਾਂ ਨੂੰ ਬਾਈ। ਪੰਜਾਬ ਦਾ ਬਲਬੇੜਾ ਹੁਣ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਮਿੱਤਰੋ। ਆਪਣੇ ਭਰਾ ਨੇ ਪਹਿਲਾਂ ਵੀ ਰਿਕਾਰਡ ਤੋੜੇ ਸੀ ਤੇ ਹੁਣ ਨਵੇਂ ਸਾਲ ਤੇ ਭਰਾ ਕਹਿੰਦਾ ਅੱਜ ਹੋਰ ਰੇਟ ਤੋੜ ਕੇ ਆਪਣੇ ਸਾਰੇ ਭਰਾਵਾਂ ਨੂੰ ਗੱਡੀਆਂ ਦੇਵਾਂਗੇ। ਸਤਿ ਸ਼੍ਰੀ ਅਕਾਲ ਵੀਰੇ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ।
ਤੇ ਕਿਸੇ ਨੇ ਆਪਣੇ ਆਣਾ ਹੋਵੇ, ਬਲਬੇੜਾ ਜਿਹੜਾ ਪੰਜਾਬ ਦਾ ਹੈ, ਕਿੱਥੇ ਜੇ ਪੈ ਜਾਂਦਾ ਇਹ?
ਇਹ ਵੀਰੇ ਆਪਣਾ ਪਟਿਆਲੇ ਤੋਂ ਚੀਕਾ ਰੋਡ ਤੇ ਪੈਂਦਾ ਬਲਬੇੜਾ।
ਠੀਕ ਹੈ ਜੀ।
ਹਾਂਜੀ,
ਆਹ ਰੋਡ ਦਿਖਾ ਦੇ ਇੱਕ ਵਾਰੀ ਸਾਰੇ ਭਰਾਵਾਂ ਨੂੰ। ਇਹ ਰੋਡ ਹੈ ਬਾਈ ਆਪਣਾ ਚੀਕੇ ਤੋਂ ਪਟਿਆਲਾ ਰੋਡ ਆ।
ਮੇਨ ਰੋਡ ਤੇ ਹੀ ਪੈਂਦਾ ਬਾਈ। ਹਾਂਜੀ, ਚੀਕੇ ਤੋਂ ਪਟਿਆਲਾ ਰੋਡ ਬਾਈ।
ਬਾਕੀ ਸੈਣੀ ਮੋਟਰਸ ਦੇ ਨਾਮ ਤੇ ਆਪਣੇ ਭਰਾ ਹੋਰਾਂ ਦਾ ਕਾਰ ਬਾਜ਼ਾਰ ਹੈਗਾ। ਬਾਕੀ ਸਕਰੀਨ ਤੇ ਆਪਣੇ ਵੀਰ ਹੋਰਾਂ ਦੇ ਨੰਬਰ ਚੱਲ ਰਹੇ ਨੇ। ਹੁਣ ਬਾਈ ਜਿਹੜੀ ਗੱਡੀ ਦਿਖਾਈ ਜਾਊਗਾ ਉਹਦਾ ਸਕਰੀਨਸ਼ਾਟ ਜ਼ਰੂਰ ਕਰੀ ਚੱਲਿਓ ਮਿੱਤਰੋ। ਕਿਸੇ ਭਰਾ ਨੇ ਪੂਰੀ ਡਿਟੇਲ ਲੈਣੀ ਹੈ, ਸਕਰੀਨਸ਼ਾਟ ਭਰਾ ਹੋਰਾਂ ਨੂੰ WhatsApp message ਕਰ ਦਿਓ, ਉਹਦੀ ਪੂਰੀ ਜਾਣਕਾਰੀ ਦੇ ਦੇਣਗੇ। ਜੇ ਗੱਲ ਕਰੋਗੇ ਲੋਨ ਤਾਂ ਕਰਵਾਏ ਦਿੰਦੇ ਆਪਾਂ,
ਕੋਈ ਦਿੱਕਤ ਨਹੀਂ ਵੀਰੇ, ਸਿਬਲ ਘੈਂਟ ਹੋਣਾ ਚਾਹੀਦਾ ਬੰਦੇ ਦਾ, ਕਰਵਾ ਦਾਂਗੇ।
ਕਰਵਾ ਦਾਂਗੇ। ਲਓ ਜੀ, ਸਭ ਤੋਂ ਪਹਿਲੀ ਡਿਮਾਂਡ ਦੀ ਕਾਰ ਕਹਿੰਦਾ ਬਈ ਸਵਿਫਟ ਦਵਾ ਦੇ, ਅਲਾਏ ਲੂਏ ਪਏ ਹੋਏ ਨੇ, ਹਰਿਆਣਾ ਨੰਬਰ ਦੀ ਕਾਰ ਹੈ। ਤੇ ਵੀਰੇ ਮਾਡਲ ਤੇ ਡਿਟੇਲ ਕੀ ਇਹਦੀ?
ਇਹ 2018 ਮਾਡਲ ਆ ਵੀਰੇ, ZDI ਆ, ਆਟੋਮੈਟਿਕ ਕਾਰ ਆ ਵੀਰੇ, 16 ਇੰਚ ਅਲੋਏ ਟਾਇਰ ਲੱਗੇ ਹੋਏ ਆ।
ਓਕੇ,
2018 ਮਾਡਲ ਵੀਰੇ।
2018 ਜੀ, 18 ZDI diesel ਦਾ ਸਭ ਤੋਂ ਟੌਪ, ਆਟੋਮੈਟਿਕ ਗੀਅਰ ਸਿਸਟਮ ਦੇ ਨਾਲ।
ਹਾਂਜੀ, ZDI ਵੀਰੇ। ਹਾਂਜੀ,
ਬਾਕੀ ਨਵੀਂ ਸ਼ੇਪ ਆ ਗਈ ਮਿੱਤਰੋ, ਮਿੰਨੀ ਕੂਪਰ ਗੱਡੀ ਦੀ ਭੈਣ।
ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ ਆ ਵੀਰੇ ਕਾਰ ਬਿਲਕੁਲ।
ਤੇ ਵੀਰੇ 18 ਦੇ ਪੈਸੇ, ਡੀਜ਼ਲ ਦੀ ZDI automatic ਹਨਾ।
ਹਾਂਜੀ ਵੀਰੇ,
ਛੋਟੀ ਕਾਰ ਦੀ ਡਿਮਾਂਡ ਵੱਧ ਗਈ ਹੁਣ ਆਟੋਮੈਟਿਕ ਦੀ।
ਹਾਂਜੀ ਵੀਰੇ, ਹਾਂਜੀ, ਬਹੁਤ ਜ਼ਿਆਦਾ।
ਪਤਾ ਨਹੀਂ ਕਹਿੰਦੇ ਨੇ ਵੀ ਟ੍ਰੈਫਿਕ ਤੋਂ ਬਚਣ ਦਾ ਵਧੀਆ ਹੈਗਾ, ਬਾਕੀ ਚਲਾਉਣੀ ਸੌਖੀ ਹੈ।
ਲੋਹਾ ਵੀ ਵੀਰੇ ਇਹਨਾਂ ਦਾ ਵਧੀਆ, 18 ਤੋਂ ਪਹਿਲਾਂ ਵਾਲੀ ਗੱਡੀਆਂ ਦਾ ਸਾਰਿਆਂ ਦਾ ਲੋਹਾ ਬਹੁਤ ਵਧੀਆ ਆ।
ਹਾਂ, ਇਹ ਬਣ ਕਿੰਨੇ ਜਾਊਗੀ ਆਪਾਂ ਨੂੰ ਕਾਰ?
ਇਹ ਵੀਰੇ ਇੱਕੋ ਰੇਟ ਦੇ ਦਾਂਗੇ ਆਪਾਂ, 5 ਲੱਖ ਰੁਪਏ ਦੀ ਕਾਰ ਦੇ ਦਾਂਗੇ।
18 ਮਾਡਲ 5 ਲੱਖ ਰੁਪਏ ਦੀ ZDI।
ZDI ਵੀਰੇ, ਹਾਂ, top model, push button start.
Market ਦਾ ਰੇਟ ਮੈਂ ਦੱਸਦਾ ਨਾ, 6 ਲੱਖ ਦੇ ਗੜਗੜ ਗੱਡੀ ਭਿੜਦੀ ਹੈ, ਕਿਤੇ ਮਰਜ਼ੀ ਰੇਟ ਟਰਾਈ ਕਰ ਲਿਓ।
ਹਾਂਜੀ ਵੀਰੇ, ਬਿਲਕੁਲ।
ਤੇ ਡਿਜ਼ਾਇਰ ਜੀ?
ਡਿਜ਼ਾਇਰ ਵੀਰੇ 2017 ਮਾਡਲ ਆ, ਫਸਟ ਓਨਰ ਦੀ ਕਾਰ ਆ ਵੀਰੇ, VDI optional ਆ ਇਹ।
ਓਕੇ ਜੀ,
ਵਧੀਆ ਕਾਰ ਆ ਵੀਰੇ, ਬਿਲਕੁਲ ਸਾਰੀ ਓਰੀਜਨਲ ਆ।
VDI optional diesel variant ਆ ਗਿਆ, 2017 17 ਮਾਡਲ।
ਹਾਂਜੀ ਵੀਰੇ, 2017 ਮਾਡਲ ਵੀਰੇ, ਪਹਿਲੇ ਨਾਮ ਦੀ ਕਾਰ ਵੀਰੇ। ਹਾਂਜੀ ਹਾਂਜੀ, ਹਾਂ,
ਠੀਕ ਹੈ ਜੀ। ਡਬਲ
ਡਬਲ ਏਅਰ ਬੈਗ ਨੇ ਇਹਦੇ 'ਚ।
ਡਬਲ ਏਅਰ
ਦੋ ਏਅਰ ਬੈਗ ਆ ਗਏ।
ਲਾਈਟਾਂ ਵੀ ਇਹਦੇ ਦੂਜੀਆਂ ਤਿੰਨ ਰੰਗ ਕਰਦੀਆਂ ਨੇ, ਵਧੀਆ ਲਾਈਟਾਂ ਪਾਈਆਂ ਨੇ।
ਬੈਗ ਦੇ ਵਿੱਚ ਆ ਵੀਰੇ। ਹਾਂਜੀ, LED projector ਹੈਡਲਾਈਟਾਂ ਪਈਆਂ ਹੋਈਆਂ ਵੀਰੇ ਇਹ ਚੋਂ।
ਅੱਛਾ, ਟਰਾਈ ਕਲਰ ਦੇ ਪਵਾਏ ਹੋਏ ਨੇ।
ਹਾਂ ਹਾਂ ਵੀਰੇ,
ਪਹਿਲੇ ਓਨਰ ਦੀ ਕਾਰ ਆ।
ਤੇ ਕਿੰਨੇ ਦੇ ਦਾਂਗੇ 17 ਮਾਡਲ ਜੀ?
ਇਹ 4,60,000 ਰੁਪਏ ਦੀ ਵੀਰੇ,
17 ਮਾਡਲ 4 ਲੱਖ 4.5 ਕਰਦਾ ਅੱਜ ਜਮੀ, ਮੈਂ ਕਹਿੰਦਾ ਰਿਕਾਰਡ ਤੋੜ ਦਾਂਗੇ।
60,000 ਰੁਪਏ। ਕਰ ਦੋ ਵੀਰੇ, ਕਰ ਤੋੜ ਦੋ ਵੀਰੇ ਰਿਕਾਰਡ, ਕੋਈ ਚੱਕਰ ਹੀ ਨਹੀਂ।
17 ਮਾਡਲ ਦੀ ਡਿਜ਼ਾਇਰ 4.5 ਲੱਖ ਰੁਪਏ ਦੀ ਕਿਤੇ ਨਹੀਂ ਮਿਲਣੀ, ਪਹਿਲੇ ਨਾਮ ਦੀ, ਜਮੀ ਓਕੇ ਦੀ ਰਿਪੋਰਟ ਕਾਰ ਹੈ।
ਹਾਂ, ਫਸਟ ਓਨਰ ਦੀ ਕਾਰ ਵੀਰੇ, ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ। ਹਾਂ,
ਤੇ ਡਿਜ਼ਾਇਰ ਜੀ ਆਹ?
ਇਹ ਵੀਰੇ 2014 ਮਾਡਲ ਆ ਵੀਰੇ, ZDI ਕਾਰ ਆ,
ਡਿਜ਼ਾਇਰ 14 ਮਾਡਲ ਵੀਰੇ,
ਓਕੇ,
ਪੰਜੋ ਅਲੋਏ ਆ ਗੱਡੀ ਵਿੱਚ, ਪੰਜੋ ਟਾਇਰ ਨਵੇਂ ਆ, ਇਹ ਵੀ ਫਸਟ ਓਨਰ ਆ ਵੀਰੇ ਕਾਰ।
ਇਹ ਤਾਂ ਸਭ ਤੋਂ ਟੌਪ ਮਾਡਲ ਹੈਗਾ, ਕੰਪਨੀ ਫਿਟਡ ਹੀ ਆਪਣੇ ਅਲਾਏ ਜਾਂਦੇ ਨੇ।
ਨਾ ਹਾਂ, ਨੰਬਰ ਵੀ ਸੋਹਣਾ ਵੀਰੇ, 7004 ਨੰਬਰ ਆ ਕਾਰ ਦਾ।
ਓਕੇ, ਪੇਡ ਨੰਬਰ ਨਾਲ ਆ ਬਾਈ ਇਹਦੇ 7004, ਮਾਡਲ 2015 ਹਨਾ, 14।
ਹਾਂਜੀ ਹਾਂ ਹਾਂ, 2014 ਵੀਰੇ, 14 ਮਾਡਲ, ਫਸਟ ਓਨਰ ਦੀ ਕਾਰ ਵੀਰੇ।
ਪੈਸੇ ਜੀ ਟੌਪ ਮਾਡਲ ਦੇ?
ਇਹ ਵੀਰੇ 3,45,000 ਰੁਪਏ, ਮੌਕੇ ਤੇ ਥੋੜਾ ਬਹੁਤਾ 5-7 ਹਜ਼ਾਰ, 10,000 ਦਾ ਮਾਨਤਾਨ ਕਰਦਾ, ਕੋਈ ਚੱਕਰ ਨਹੀਂ ਹੈ,
ਬਾਈ ਪਹਿਲੀ ਕਹੀ ਜਾਂਦਾ ਬਾਈ, ਸਮਝ ਸਕਦੇ ਹੋਗੇ ਹਨਾ, ਬਾਕੀ ਕੋਈ ਚੱਕਰ ਨਹੀਂ, ਉਹ ਵਧੀਆ ਮਾਣ ਤਾਣ ਕਰਾ ਦਾਂਗੇ ਆਹ ਕਾਰ ਦੇ ਵਿੱਚ, ਕੋਈ ਚੱਕਰ ਨਹੀਂ।
ਕੋਈ ਦਿੱਕਤ ਨਹੀਂ ਵੀਰੇ।
ਵਰਨਾ ਜੀ?
ਵਰਨਾ ਹੈਗੀ ਆ ਵੀਰੇ 2012 ਮਾਡਲ ਆ, ਡਬਲ ਏਅਰ ਬੈਗ ਵਾਲੀ ਆ, ਸੈਕਿੰਡ ਓਨਰ ਦੀ ਕਾਰ ਆ ਵੀਰੇ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੇ ਵਿੱਚ, ਇੰਜਨ ਗੇਅਰ ਦੀ ਫੁੱਲ ਓਕੇ ਆ, ਏਸੀ ਊਸੀ, ਸੀਟ ਕਵਰ ਤੁਸੀਂ ਅੰਦਰੋਂ ਚੈੱਕ ਕਰ ਲਓ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੇ ਵਿੱਚ ਆ ਵੀਰੇ ਕਾਰ।
ਹਾਂਜੀ, ਠੀਕ ਹੈ। 2012 XX 1.6, ਠੀਕ ਹੈ, 1.6, 2 ਏਅਰ ਬੈਗ ਵਾਲੀ ਆ ਗਈ ਬਾਈ।
2012, ਹਾਂਜੀ, SX double air bag ਵਾਲੀ ਵੀਰੇ। ਹਾਂ, 1.6, ਹਾਂਜੀ ਵੀਰੇ। ਇਹ ਆਪਾਂ ਕਾਰ ਵੀਰੇ ਦੇ ਦਾਂਗੇ 2,65,000 ਰੁਪਏ ਦੀ,
ਤੇ ਕਿੰਨੇ ਜੀ? ਲਾ ਵੀ 2,65,000 ਦੀ 2012 ਮਾਡਲ ਦੀ ਵਰਨਾ ਫਲੂਇਡਿਕ।
12 ਮਾਡਲ ਫਲੂਟਿਕ। ਹਾਂਜੀ, ਇਹ ਵੀਰੇ ਹੈਗੀ ਆ 2014 ਮਾਡਲ ਆ, ਇਹ ਵੀ ਡਬਲ ਏਅਰ ਬੈਗ ਵਾਲੀ ਆ ਵੀਰੇ, ਸਾਰੀ ਓਰੀਜਨਲ ਆ ਕਾਰ, ਬਹੁਤ ਸੋਹਣੀ ਕਾਰ ਆ ਵੀਰੇ, ਅਲੋਏ ਲੂਏ ਡਾਇਮੰਡ ਕੱਟ ਇਹਨੂੰ ਵੀ ਲੱਗੇ ਹੋਏ ਆ, ਨਵੇਂ ਸੀਟ ਕਵਰਾਂ, ਬਿਲਕੁਲ ਬ੍ਰੈਂਡ ਨਿਊ ਮੈਟ ਆ ਜਿਹਦੇ ਚ, ਬੈਟਰੀ ਵੀ ਨਵੀਂ ਆ ਇਹ ਚ ਵੀਰੇ।
ਸਿਲਵਰ ਜੀ? ਹਾਂਜੀ, ਠੀਕ ਹੈ, ਓਕੇ ਜੀ।
ਇਹ ਵੀਰੇ ਆਪਾਂ ਦੇ ਦਾਂਗੇ ਆਪਾਂ 3,40,000 ਰੁਪਏ ਦੀ ਕਾਰ।
3,40,000, 2014, 14 ਮਾਡਲ ਦੀ।
ਹਾਂ, 2014 ਮਾਡਲ।
i20 ਜੀ?
i20 ਵੀਰੇ 2012 ਮਾਡਲ ਆ, ਆਸਤਾ ਆਪਸ਼ਨਲ ਆ ਵੀਰੇ, ਪੁਸ਼ ਬਟਨ ਸਟਾਰਟ ਆ, ਇਹ ਡਬਲ ਏਅਰ ਬੈਗ ਵਾਲੀ ਆ, ਸਾਰੀ ਓਰੀਜਨਲ ਆ ਵੀਰੇ, ਸੈਕਿੰਡ ਓਨਰ ਦੀ ਕਾਰ ਆ, ਫੁੱਲ ਗਾਰੰਟੀ ਆ ਵੀਰੇ ਇੰਜਨ ਗੇਅਰ ਦੀ।
ਇਹਦਾ ਟੌਪ ਮਾਡਲ ਹੀ ਆ ਗਿਆ, ਆਸਤਾ
ਹਾਂ, ਟੌਪ ਮਾਡਲ ਆ
ਚਾਬੀਆਂ ਵੀਰੇ,
ਆਪਸ਼ਨਲ ਹਨਾ,
ਵੀਰੇ।
ਦੋਨੇ ਚਾਬੀਆਂ ਵੀਰੇ ਇਹਦੀਆਂ,
ਦੋਨੋਂ ਚਾਬੀਆਂ,
ਹਾਂ,
ਚਾਬੀਆਂ।
12 ਡੀਜ਼ਲ।
12 ਡੀਜ਼ਲ ਵੀਰੇ। ਇਹ ਦੇ ਦਾਂਗੇ ਵੀਰੇ ਆਪਾਂ, ਇੱਕੋ ਰੇਟ ਦਵਾਂਗੇ ਵੀਰੇ ਇਹਦਾ 2,35,000 ਰੁਪਏ,
ਪੈਸੇ ਜੀ? ਲੈ ਬਈ 2,35,000 ਦੀ i20।
Top model ਵੀਰੇ ਆਸਤਾ।
K10 ਜੀ?
K10 ਹੈਗੀ ਹੈ ਵੀਰੇ, 2013 ਮਾਡਲ ਆ ਇਹ, ਚਾਰੇ ਪਾਵਰ ਵਿੰਡੋ ਆ ਵੀਰੇ ਇਹਦੀਆਂ, ਅਲੋਏ ਟਾਇਰ 'ਚ ਵੀ ਲੱਗੇ ਹੋਏ ਕਾਰ 'ਚ।
ਹਾਂਜੀ ਹਾਂਜੀ,
ਇਹ ਆਪਾਂ ਦੇ ਦਾਂਗੇ ਵੀਰੇ 1,70,000 ਰੁਪਏ ਦੀ ਕਾਰ।
1,70,000 ਦੀ 2013 ਮਾਡਲ ਦੀ।
ਹਾਂਜੀ ਵੀਰੇ।
XUV ਜੀ?
ਇਹ XUV 500 ਵੀਰੇ 2016 ਮਾਡਲ ਆ, ਇਹ ਵੀ ਫਸਟ ਓਨਰ ਕਾਰ ਆ ਵੀਰੇ, ਅਲੋਏ ਟਾਇਰ ਤੁਸੀਂ ਚੈੱਕ ਕਰ ਲਓ, ਬਿਲਕੁਲ ਬ੍ਰੈਂਡ ਨਿਊ ਹੈ ਗੱਡੀ 'ਚ, ਪ੍ਰੋਜੈਕਟਰ ਹੈਡਲਾਈਟਾਂ 'ਚ ਵੀਰੇ।
ਹਾਂਜੀ, ਇਹ ਕਿਹੜਾ ਵੇਰੀਐਂਟ?
ਇਹ W4 ਆ ਵੀਰੇ।
W4 ਆ ਵੀਰੇ,
W4
ਹਾਂਜੀ ਵੀਰੇ, ਫਸਟ ਓਨਰ ਆ ਵੀਰੇ, 2016 ਮਾਡਲ ਆ, 2031 ਤੱਕ ਕਾਰ ਪਾਸ ਆ ਵੀਰੇ,
500।
ਠੀਕ ਹੈ ਜੀ,
ਡਾਕੂਮੈਂਟ ਸਾਰੇ ਪੂਰੇ ਆ ਕਾਰ ਦੇ, ਬੀਮਾ ਉਮਾ ਸਭ ਓਕੇ ਆ, ਸਾਰੀ ਓਰੀਜਨਲ ਆ ਪੇਂਟ ਦੀ ਵੀਰੇ, ਟੋਟਲ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਵੀਰੇ ਕਾਰ ਦੀ।
16 ਮਾਡਲ ਹਨਾ।
16 ਮਾਡਲ ਵੀਰੇ।
ਪੈਸੇ ਜੀ?
ਇਹਦੀ ਵੀਰੇ 4,60,000 ਰੁਪਏ ਦੀ ਦੇ ਦਾਂਗੇ, ਕੋਈ ਨਹੀਂ 5-7 ਹਜ਼ਾਰ ਦਾ ਮੌਕੇ ਤੇ ਕਰ ਦਾਂਗੇ।
ਉਹ ਛੱਡੋ, 4.5 ਲੱਖ ਰੁਪਏ ਦੀ 7 ਸੀਟਰ ਲੈ ਜਾਓ ਯਾਰ ਆਪਣੇ ਭਰਾ ਕੋਲੋਂ ਯਾਰ।
ਹਾਂ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੇ ਵਿੱਚ ਵੀਰੇ ਕਾਰ।
ਹੋਰ ਦੱਸੋ ਬਾਈ, 4.5 ਲੱਖ ਰੁਪਏ ਦੀ ਆ ਲੈ ਜਾਓ, ਸਵਿਫਟ ਦੇ ਰੇਟ 'ਚ ਹੀ ਲੈ ਜਾਓ। ਤੇ ਸਕਾਰਪੀਓ ਜੀ?
ਸਕਾਰਪੀਓ ਵੀਰੇ 2015 ਮਾਡਲ ਆ, ਇਹ ਪੇਡ ਨੰਬਰ ਦੇ ਨਾਲ ਆ ਵੀਰੇ, 48 48 ਨੰਬਰ ਆਪਾਂ ਨਾਲ ਦਵਾਂਗੇ ਗੱਡੀ ਦਾ।
48 48, ਠੀਕ ਹੈ।
S10 ਆ ਵੀਰੇ ਇਹ, ਬਿਲਕੁਲ ਹਾਂ, 2015 ਮਾਡਲ, ਇੰਜਨ ਗੇਅਰ ਦੀ ਫੁੱਲ ਓਕੇ ਆ ਵੀਰੇ ਕਾਰ।
S10 2015 ਮਾਡਲ। ਹਾਂਜੀ,
ਇਹ ਕਾਰ ਦੀ ਵੀਰੇ 8 ਲੱਖ ਰੁਪਏ ਡਿਮਾਂਡ ਆ, ਮੌਕੇ ਤੇ ਮਾਨਤਾਨ ਥੋੜਾ ਬਹੁਤਾ ਕਰ ਦਾਂਗੇ ਆਪਾਂ, ਕੋਈ ਦਿੱਕਤ ਨਹੀਂ।
ਓਕੇ। ਲੈ ਵੀ 8 ਲੱਖ ਰੁਪਇਆ ਡਿਮਾਂਡ ਹੈ, ਮੌਕੇ ਤੇ ਹੋ ਜੂ 15 ਮਾਡਲ ਦੇ।
S10 ਹਾਂ, ਥਾਰ ਵਾਲੇ ਲੋਹੇ ਲੱਗੇ ਹੋਏ ਆ ਵੀਰੇ ਕਾਰ 'ਚ, ਕੈਪਟਨ ਸੀਟਾਂ 'ਚ ਆ ਵੀਰੇ ਇਹ।
ਲੈ ਇਧਰਲੇ ਪਾਸੇ ਆ ਜਾ। ਓਕੇ, ਕੈਪਟਨ ਸੀਟਾਂ ਦੇ ਵਿੱਚ ਆ ਗਈ।
ਹਾਂਜੀ ਹਾਂਜੀ।
ਤੇ ਜੈਜ਼ ਜੀ?
ਜੈਜ਼ ਵੀਰੇ, 2017 ਮਾਡਲ ਆ ਇਹ।
ਹਾਂਜੀ।
ਸੈਕਿੰਡ ਓਨਰ ਦੀ ਕਾਰ ਆ ਵੀਰੇ, 25 ਪਲੱਸ ਕਾਰ ਦੀ ਐਵਰੇਜ ਆ।
ਹੈਗੀ ਜੀ।
ਕਾਰ ਸੋਹਣੀ ਆ ਵੀਰੇ, ਫੁੱਲ ਓਕੇ ਆ ਬਿਲਕੁਲ, ਕੋਈ ਕਮੀ ਨਹੀਂ ਕਾਰ 'ਚ।
ਹਾਂਜੀ।
ਸਾਰੇ ਡਾਕੂਮੈਂਟ ਪੂਰੇ ਆ ਵੀਰੇ ਕਾਰ ਦੇ, ਟਾਇਰ ਨਵੇਂ ਆ ਕਾਰ 'ਚ।
ਓਕੇ।
ਇਹ ਦੇ ਦਾਂਗੇ ਵੀਰੇ ਆਪਾਂ 3,10,000 ਰੁਪਏ ਦੀ।
2,99,000 ਦੀ 17 ਮਾਡਲ ਲੈ ਜਾਓ ਆਪਣੇ ਭਰਾ ਕੋਲੋਂ ਬਾਈ। ਇਟਿਓਸ ਜੀ?
ਇਟੀਓਸ ਲੀਵਾ ਵੀਰੇ, 2016 ਮਾਡਲ ਆ ਇਹ, ਸੈਕਿੰਡ ਓਨਰ ਦੀ ਕਾਰ ਆ ਇਹ।
ਡੀਜ਼ਲ ਹੈ।
ਹਾਂ, ਟਾਇਰ ਇਹ 'ਚੋਂ ਵੀ ਨਵੇਂ ਆ ਕਾਰ 'ਚ, ਇੰਜਨ ਗੇਅਰ ਏਸੀ ਓਕੇ, ਸਨਰੂਫ ਕਾਰ 'ਚ ਲੱਗਿਆ ਹੋਇਆ।
ਹਾਂਜੀ।
ਇਹ ਕਾਰ ਦੇ ਦਾਂਗੇ ਵੀਰੇ 2,90,000 ਰੁਪਏ ਦੀ ਆਪਾਂ।
2,90,000 ਦੇ ਆ ਬਣ ਜੂ। ਤੇ ਵਰਨਾ ਜੀ?
ਇਹ ਵਰਨਾ ਵੀਰੇ 2010 ਮਾਡਲ ਆ, 2030 ਤੱਕ ਕਾਰ ਪਾਸ ਆ।
ਹਾਂਜੀ।
ਨਵੇਂ ਸੀਟ ਕਵਰਾਂ, ਸਕਰੀਨ ਲੱਗੀ ਪਈ, ਐਂਪ ਪੰਪ ਸਾਰਾ ਕੁਝ ਗੱਡੀ 'ਚ ਲੱਗਿਆ ਹੋਇਆ ਵੀਰੇ।
ਡੀਜ਼ਲ ਹੈ ਜੀ?
ਡੀਜ਼ਲ ਵੀਰੇ।
ਡੀਜ਼ਲ।
ਹਾਂ, ਇਹ ਦੇ ਦਾਂਗੇ ਵੀਰੇ 1,35,000 ਰੁਪਏ ਦੀ, 30 ਤੱਕ ਕਾਰ ਪਾਸ ਆ।
1,35,000 ਦੀ ਪਾਸਿੰਗ 2030 ਤੱਕ ਇਹ ਗੱਡੀ ਦੀ ਹੈਗੀ ਹੈ ਮਿੱਤਰੋ।
ਸੈਕਿੰਡ ਓਨਰ ਦੀ ਕਾਰ ਵੀਰੇ।
ਤੇ ਸਿਟੀ ਜੀ?
ਹੋਂਡਾ ਸਿਟੀ ਵੀਰੇ, 2016 ਮਾਡਲ ਆ, ਫਸਟ ਓਨਰ ਦੀ ਕਾਰ ਆ ਵੀਰੇ, 17 ਇੰਚ ਬ੍ਰਾਂਡ ਨਿਊ ਗੱਡੀ ਦੇ ਵਿੱਚ ਅਲੋਏ ਟਾਇਰ ਲੱਗੇ ਹੋਏ ਆ।
ਹਾਂਜੀ।
ਪਹਿਲੇ ਨਾਮ ਦੀ ਕਾਰ ਆ ਵੀਰੇ, ਇਹ ਦੇ ਦਾਂਗੇ ਵੀਰੇ ਆਪਾਂ 3,80,000 ਰੁਪਏ ਦੀ।
ਮਾਡਲ ਕਿੰਨਾ ਸੀ ਜੀ?
2016।
ਨਹੀਂ, ਰੇਟ ਤੁਸੀਂ ਭੁਲੇਖਾ ਖਾ ਗਏ, ਘੱਟ ਦੱਸੀ ਜਾਂਦੇ ਹੋ।
ਵੀਰੇ ਕੋਈ
3 ਲੱਖ 80,000 ਘਟਾ ਦਿਓ ਫਿਰ।
80,000 ਰੁਪਏ। 16 ਮਾਡਲ ਕਰ ਲਾ ਵੀਰੇ, ਕੋਈ ਚੱਕਰ ਨਹੀਂ।
3 ਲੱਖ 80,000 ਦੀ ਮੌਕੇ ਤੇ ਮਾਣ ਤਾਣ ਕਰਾ ਦੂੰਗਾ। ਹੈਗੀ ਵੀ ਮਿੱਤਰੋ 16 ਮਾਡਲ ਹੈ, ਇਹਦੇ ਵਿੱਚੋਂ ਵੀ ਕਰਾ ਦਾਂਗੇ।
16 ਮਾਡਲ ਹੈ ਵੀਰੇ, ਫਸਟ ਓਨਰ ਕਾਰ ਆ ਵੀਰੇ।
ਬਾਕੀ ਆਪਣੇ ਕਿਸੇ ਭਰਾ ਨੇ ਨਾ, ਇਹ ਹੈਗੇ ਆਪਣੇ ਕੋਲ ਸਟਾਕ ਜੋ ਪ੍ਰੈਜ਼ੈਂਟ ਦੇ ਵਿੱਚ ਖੜਾ ਹੈ।
ਹਾਂਜੀ ਵੀਰੇ।
ਕੋਈ ਹੋਰ ਵੀ ਗੱਡੀ ਲੈਣੀ ਹੁੰਦੀ ਹੈ, ਆ ਸੇਮ ਨੰਬਰ ਤੇ ਕੰਟੈਕਟ ਕਰ ਲਓ ਜਿਹੜਾ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਿਹਾ। ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।